ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇੰਪਰੂਵਡ ਟਰਸਟ ਦੇ ਵੱਲੋਂ ਜਿਹੜੇ ਕਿ ਨਜਾਇਜ਼ ਤੌਰ ਤੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਸੀ, ਉਹਨਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਇਸ ਦੌਰਾਨ ਲੋਕਾਂ ਨੇ ਵਿਰੋਧ ਵੀ ਕੀਤਾ ਤਾਂ ਪ੍ਰਸ਼ਾਸਨ ਦੇ ਵੱਲੋਂ, ਵਿਭਾਗ ਦੇ ਵੱਲੋਂ ਪੁਲਿਸ ਦੀ ਮਦਦ ਵੀ ਲਈ ਗਈ ਤਾਂ ਕਿ ਸਰਕਾਰੀ ਕੰਮ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਿਹੜਾ ਕਿ ਵਿਘਨ ਨਾ ਪੈ ਸਕੇ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਨਜਾਇਜ਼ ਤੌਰ ਤੇ ਕਬਜ਼ੇ ਕੀਤੇ ਹੋਏ ਨੇ, ਜਿਨ੍ਹਾਂ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤੋਂ ਬਾਅਦ ਹੁਣ ਵਿਭਾਗ ਜਿਹੜਾ ਕਿ ਚੁਸਤ ਨਜ਼ਰ ਆ ਰਿਹਾ ਹੈ।
ਇਹ ਸੀ ਓ ਸੀ ਪੀ ਛੱਬੀ ਅੱਸੀ ਹੈ ਜੀ ਦੋ ਹਜ਼ਾਰ ਬਾਈ ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust, ਨਿਗਰਾਨ Engineer Improvement Trust and Executive Officer Improvement Trust, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇੰਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇੰਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ, ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰਿਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰ ਦਿੱਤੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ ਉਨੱਤੀ ਸੱਤ ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇੰਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਇੰਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ ਉਨੱਤੀ ਸੱਤ, ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ।
ਤੇ ਸਰ, ਕਿਹੜੀ ਕਿਹੜੀ ਇੱਥੇ ਅ, ਟੀਮਾਂ ਪਹੁੰਚੀਆਂ ਹੋਈਆਂ?
ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ, ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸੀਅਨ ਨੇ।
ਜੀ।
ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ, ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ।
ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਦਿਖ ਰਿਹਾ ਸਰ?
ਪੁਲਿਸ ਪ੍ਰਸ਼ਾਸਨ ਅਸੀਂ ਵੇਟ ਕਰ ਰਹੇ ਹਾਂ ਜੀ, ਪੁਲਿਸ ਫੋਰਸ ਦੀ ਵੇਟ ਕਰ ਰਹੇ ਹਾਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ। ਡਿਊਟੀ ਮੈਜਿਸਟ੍ਰੇਟ ਉਹਨਾਂ ਦਾ ਪਹਿਲਾਂ ਫੋਨ ਬੰਦ ਆ ਰਿਹਾ ਸੀਗਾ ਤੇ ਟਰਾਈ ਕਰ ਰਹੇ ਹਾਂ।
ਹੂੰ।
ਉੱਥੇ ਅਸੀਂ ਆਪਣਾ ਜੇਈ ਭੇਜਿਆ ਹੈ ਪੁਲਿਸ ਫੋਰਸ ਉੱਥੇ ਡਿਪਾਰਟਮੈਂਟ 'ਚ ਕੰਟੈਕਟ ਕਰਨ ਵਾਸਤੇ।
ਪਰ ਕਹਿੰਦੇ ਕਿ ਜਿੰਨੀ ਕਰੋਚਮੈਂਟ ਹੋਈ ਆ, ਇਹ ਮਿਲੀ ਭੁਗਤ ਆ ਜੀ ਅਫਸਰਾਂ ਦੇ ਨਾਲ ਤੁਹਾਡੇ, ਉਹਨਾਂ ਕਰਕੇ ਹੋਈ ਆ ਜੀ ਜਿਹੜੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਤਾਂ ਪਹਿਲਾਂ ਕਰੋਚਮੈਂਟ ਕੀਤੀ ਨਹੀਂ ਘਰਾਂ ਦੇ ਬਾਹਰ, ਜਦੋਂ ਅਸੀਂ ਘਰ ਤਿਆਰ ਕਰਦੇ ਸਾਰਾ ਕੁਝ ਪਾਸ ਕਰਾਉਂਦੇ, ਨਕਸ਼ਾ ਵਗੈਰਾ ਪਾਸ ਕਰਾਉਂਦੇ।
ਜੀ। ਨਹੀਂ ਨਹੀਂ, ਬਟ ਜੇ ਇਹ ਜਿਹੜਾ ਹੁਣ ਦੋ ਹਜ਼ਾਰ ਬਾਈ ਦੀ ਇਹ ਚੱਲ ਰਹੀ ਹੈ, ਤੇ ਜੇ ਇੰਨੇ ਹੀ ਇਹ ਜਾਗਰੂਕ ਹੈਗੇ ਨੇ, ਜੇ ਆਫੀਸਰ ਇਸ ਵਾਸਤੇ ਰਿਸਪੌਂਸੀਬਲ ਨੇ, ਜੇ ਇਕੱਲਾ ਫੀਲਡ ਸਟਾਫ ਰਿਸਪੌਂਸੀਬਲ ਹੈ, ਤੇ ਫਿਰ ਦੋ ਹਜ਼ਾਰ ਬਾਈ ਤੋਂ ਔਨਵਰਡ ਕਾਹਦੇ ਵਾਸਤੇ ਕਰ ਰਹੇ ਨੇ ਇਹ?
ਜੀ।
ਇਹ ਜਸਟ ਇਹਨਾਂ ਦਾ ਆਪਦੇ ਐਕਸਕਿਊਜ਼ ਹੈਗੇ ਨੇ। ਇਹ ਹੁਣ ਵੀ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਚੌਦਾਂ ਤਰੀਕ ਤੋਂ ਅਸੀਂ ਇਹਨਾਂ ਨੂੰ ਮੁਨਾਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇੰਕਰੋਚਮੈਂਟ ਰਿਮੂਵ ਕਰ ਦਿਓ।
ਤੇ ਫਿਰ ਵਾਈ they are ਆਪਣਾ sticking to the public land? ਇਹ ਇਸ ਇਨਕਰੋਚਮੈਂਟ ਨੂੰ ਕਿਉਂ ਨਹੀਂ ਵਿਹਲਾ ਕਰ ਰਹੇ? ਜੇ ਇੰਨੇ ਹੀ ਇਹ ਸਹੀ ਹੈਗੇ ਨੇ ਤਾਂ ਪਬਲਿਕ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇਨਕਰੋਚਮੈਂਟ ਹੈਗੀ, ਉਹਨੂੰ ਦੂਰ ਕਰ ਦੇਣ। ਆਫੀਸ਼ੀਅਲ ਨੂੰ ਜਿਹੜਾ ਹੈਗਾ ਬਲੇਮ ਕਰਨਾ ਈਜ਼ੀ ਹੈ।
ਮਿਲੀ ਭੁਗਤ ਹੋ ਸਕਦੀ, ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ ਜੀ ਅਫਸਰਾਂ ਦੀ?
ਨਹੀਂ, ਇੰਨਾ ਜਦੋਂ ਇਸ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਕੰਸਟਰਕਸ਼ਨ ਹੋਵੇ ਤਾਂ ਅਫਸਰ ਕਿਸ ਕਿਸ ਦੇ ਦੇ ਅਗੇਂਸਟ ਜਿਹੜਾ ਹੈਗਾ ਉਹ ਕਰਨਗੇ? ਤੇ ਅਫਸਰਾਂ ਤੇ ਕਾਰਵਾਈ ਵਾਸਤੇ ਤਾਂ ਹਾਈ ਕੋਰਟ ਨੇ ਮੰਗ ਲਈ ਹੈ ਨਾ ਡਿਟੇਲ ਉਹ ਦੇਣੀ ਅਸੀਂ, ਮੈਂ ਐਫੀਡੇਵਿਟ ਦੇ ਵਿੱਚ ਦਿਆਂਗਾ ਉਹ ਚੀਜ਼ ਤਾਂ।
ਜੀ। ਸਰ, ਕਿੰਨੀਆਂ ਦੁਕਾਨਾਂ ਹੈਗੀਆਂ ਨਿਊ ਅੰਮ੍ਰਿਤਸਰ ਤੇ ਜਾਂ ਘਰ ਕਿੰਨੇ ਹੈਗੇ ਆ ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਰਿਆਂ ਦੇ ਉੱਤੇ ਜੀ, ਜਿਸ ਨੇ ਵੀ ਕੋਈ ਬਾਹਰ ਜਿਹੜੀ ਹੈਗੀ ਪਬਲਿਕ ਲੈਂਡ ਤੇ ਇਨਕਰੋਚਮੈਂਟ ਕੀਤੀ ਹੈ, ਉਹ ਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ। ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰਵਾਉਣੀ ਹੈ।
ਕੋਈ ਪਬਲਿਕ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਸ਼ਾਂਤੀਪੂਰਨ?
ਅਸੀਂ ਕੀਤੀ ਹੈ ਜੀ, ਅਸੀਂ ਚੌਦਾਂ ਤਰੀਕ ਦੇ ਕਰਦੇ ਆ ਰਹੇ ਹਾਂ ਕਿ ਵੀ ਤੁਸੀਂ ਆਪਣੇ ਆਪ ਰਿਮੂਵ ਕਰ ਲਵੋ, ਨਹੀਂ ਅਸੀਂ ਇਹਨਾਂ ਦੇ ਹਰਜੇ ਖਰਚੇ ਤੇ ਅਸੀਂ ਆਪ ਕਰਾਂਗੇ, ਪਲੱਸ ਜਿਹੜੇ ਵੀ ਇਸ ਦੇ ਵਿੱਚ ਅਬਸਟਰਕਸ਼ਨ ਕ੍ਰੀਏਟ ਕਰਨਗੇ। ਬੇਸਿਕਲੀ ਇਹਦੇ ਵਿੱਚ ਜਿਹੜਾ ਹੈਗਾ ਬੜਾ ਕਲੀਅਰ, ਜਿਹੜੀ ਸੀ ਓ ਸੀ ਓ ਪੀ ਹੈਗੀ ਹੈ, ਇਹ ਅਠਤਾਲੀ ਛਿਆਸੀ ਜਿਹੜੀ ਆਪਣਾ ਕੰਟੈਂਪਟ ਸੀਗੀ, ਉਹਦੇ ਵਿੱਚ ਜਿਹੜੀ ਜੱਜਮੈਂਟ ਦੋ ਹਜ਼ਾਰ ਤਿੰਨ ਦੀ ਸੀਗੀ, ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ ਕਿ ਪਬਲਿਕ ਲੈਂਡ ਤੇ ਕੋਈ ਵੀ ਇਨਕਰੋਚਮੈਂਟ ਹੈ, ਅਸੀਂ ਉਹਨੂੰ ਰਿਮੂਵ ਕਰਵਾਉਣਾ ਸਾਡੀ ਰਿਸਪੌਂਸਿਬਿਲਟੀ ਹੈ।
ਲੱਗਦਾ ਕਿ ਜਦੋਂ ਜੇਸੀਬੀ ਲੱਗੂਗੀ, ਕਈ ਲੋਕ ਬਹਿਸ ਦੇ ਵੀ ਨਜ਼ਰ ਹੈ, ਵੀਡੀਓਗ੍ਰਾਫੀ ਕੀਤੀ ਜਾਵੇਗੀ ਸਰਕਾਰੀ?
ਹਾਂ, ਡੈਫੀਨਿਟਲੀ ਵੀਡੀਓਗ੍ਰਾਫੀ ਕਰਨ ਵਾਸਤੇ ਸ- ਵੱਖ-ਵੱਖ ਟੀਮਾਂ ਬਣਾਈਆਂ ਨੇ, ਸਾਡੇ ਆਪਣੇ ਆਫੀਸ਼ੀਅਲ ਵੀ ਵੀਡੀਓਗ੍ਰਾਫੀ ਕਰਨਗੇ। ਅਸੀਂ ਜਿਹੜਾ ਹੈਗਾ ਸਿਵਲ ਸਰਜਨ, ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਉਹਨਾਂ ਤੋਂ ਵੀ ਜਿਹੜੀ ਐਂਬੂਲੈਂਸ ਵਗੈਰਾ ਉਹ ਵੀ ਅਸੀਂ ਉਹ ਕੀਤੀ ਹੈ, ਤੇ ਫਿਰ ਅਸੀਂ ਜਿਹੜਾ ਹੈਗਾ ਫਾਇਰ ਬ੍ਰਿਗੇਡ ਵਗੈਰਾ ਤੋਂ ਵੀ ਮ- ਬੁਲਾਇਆ, ਗੁਜਰਾਤ ਗੈਸ ਤੋਂ ਅਸੀਂ ਉਹਨਾਂ ਦੇ ਵੀ ਜਿਹੜੇ ਹੈਗੇ ਨੇ ਬੁਲਾਏ ਨੇ, ਕਿਉਂਕਿ ਉਹਨਾਂ ਨੇ ਵੀ ਇੱਕ ਚੀਜ਼ ਕੀਤੀ ਹੈ ਕਿ ਜਿਹੜੀ ਆ ਗੁਜਰਾਤ ਗੈਸ ਵਾਲਿਆਂ ਨੇ ਪਾਈਪਲਾਈਨ ਪਾਈ ਹੈ, ਉਹ ਵੀ ਉਹਨਾਂ ਨੇ ਕਈ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਵੀ ਕੋਈ ਟੁੱਟਣ ਦਾ ਜਾਂ ਹੁੰਦਾ। ਵਾਟਰ ਸਪਲਾਈ ਡਿਪਾਰਟਮੈਂਟ ਤੋਂ ਅਸੀਂ ਕਾਲ ਕੀਤੇ ਹੋਏ ਨੇ। ਬਾਕੀ ਸਾਡੀ ਆਪਣੀ ਜਿਹੜੀ ਟਰਸਟ ਦੀ ਜਿਹੜੀ ਰੈਗੂਲਰ ਲੇਬਰ ਹੈਗੀ ਹੈ, ਇਨ ਐਡੀਸ਼ਨ ਟੂ that ਅਸੀਂ ਹੋਰ ਵੱਖਰੀ ਲੇਬਰ ਵੀ ਅਸੀਂ ਇਸ 'ਤੇ ਸਮਨ ਕੀਤੀ ਹੋਈ ਹੈ। ਮਤਲਬ ਅਸੀਂ ਕੋਈ ਇਨਕਨਵੀਨੀਅੰਸ ਕਰਨ ਵਾਸਤੇ ਨਹੀਂ, ਅਸੀਂ ਕੋਰਟ ਦਾ ਜਿਹੜਾ ਆਰਡਰ ਹੈ ਉਹਦੀ ਕੰਪਲਾਈਂਸ ਵਾਸਤੇ ਅਸੀਂ ਇੱਥੇ ਅੱਜ ਮੌਜੂਦ ਹੈਗੇ ਹਾਂ ਤੇ ਅਸੀਂ ਉਹਦਾ ਕੰਪਲਾਈਂਸ ਜਿਹੜਾ ਹੈਗਾ ਕਰਨਾ। ਉਨੱਤੀ ਸਾਡੇ ਕੋਲ ਲਾਸਟ ਡੇਟ ਹੈਗੀ ਹੈ ਇਹ ਕੰਪਲਾਈਂਸ ਰਿਪੋਰਟ ਸਬਮਿਟ ਕਰਨ ਵਾਸਤੇ।
ਜਾਂ ਜੇ ਕੋਈ ਲਾ ਐਂਡ ਆਰਡਰ ਸਥਿਤੀ ਉਹ ਤਾਂ ਪੁਲਿਸ ਨਾਲ ਮਿਲਿਆ।
ਪਰ ਸਰ, ਤੁਹਾਨੂੰ ਕਦੋਂ ਪਤਾ ਲੱਗਾ ਜੀ? ਤੁਹਾਨੂੰ ਕਦੋਂ ਪਤਾ? ਪਰ ਆਫੀਸਰ ਕਹਿ ਰਹੇ ਕਿ ਪਹਿਲਾਂ ਹੀ ਸਾਨੂੰ ਪਤਾ ਲੱਗਾ ਸੀ ਤੇ ਅੱਠ ਵਜੇ ਆਣ ਕੇ ਖੜੇ ਆ ਜੀ।
ਚਲੋ, ਮਹਿਕਮੇ ਤਾਲਮੇਲ ਤਾਂ ਉਹਨਾਂ ਨਹੀਂ ਕਰਨਾ ਤੇ ਜੀ।
ਜੀ।
ਮਹਿਕਮੇ ਸੰਬੰਧਿਤ ਮਹਿਕਮੇ ਤਾਲਮੇਲ ਕਰਨਾ, ਜੋ ਤਾਲਮੇਲ
ਸਾਹਮਣੇ ਦੇਖੋ ਇੱਧਰ ਦੇਖ ਕੇ,
ਸਰ, ਲੋਕਾਂ ਵੱਲੋਂ ਕੋਆਪਰੇਟ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ? ਕਿਉਂਕਿ ਲੋਕ ਲੜਦੇ ਨਜ਼ਰ ਆ ਰਹੇ ਆ ਕਿ ਨਹੀਂ ਢਾਣ ਦੇਵਾਂਗੇ, ਉਹਦੇ ਵਾਸਤੇ ਕਿਸ ਤਰ੍ਹਾਂ ਆਪਾਂ ਹੈਂਡਲ ਕਰਾਂਗੇ?
ਇਹ ਸਾਰੀ ਕਾਰਵਾਈ ਟਰਸਟ ਵੱਲੋਂ ਸਟਾਰਟ ਹੋਣੀ ਹੈ ਜੀ। ਜੇ ਅਸੀਂ ਕੋਈ ਲਾ ਐਂਡ ਆਰਡਰ
ਸਰ, ਇੱਕ ਮਿੰਟ, ਤੁਸੀਂ ਇਹਨਾਂ ਨੂੰ ਬੋਲਣ ਤੋਂ ਪਹਿਲਾਂ।
ਲਾ ਐਂਡ ਆਰਡਰ ਜੀ ਕੋਈ ਸਥਿਤੀ ਪੈਦਾ ਹੋਊ ਤਾਂ ਉਹਦੇ ਸੰਬੰਧ ਵਿੱਚ ਮੈਂ ਡਿਊਟੀ ਮਿਨਿਸਟਰ।
ਜੇ ਕੋਈ ਅੜਚਨ ਆਂਦੀ ਕਿ ਅੱਜ ਆਪਾਂ ਕਲੀਅਰ ਕਰਕੇ ਹੀ ਜਾਵਾਂਗੇ ਜਾਂ ਫਿਰ ਕੋਈ
ਸਰ, ਸਾਹਮਣੇ ਦੇਖ ਕੇ।
ਸਰ, ਤੁਹਾਨੂੰ ਆਰਡਰ ਕਿੰਨੇ ਵਜੇ ਮਿਲਿਆ ਜਿਹੜੇ ਤੁਸੀਂ ਦੱਸ ਰਹੇ ਸੀ ਆਹ ਜਿਹੜੇ ਤੁਹਾਨੂੰ ਆਰਡਰ
ਅੱਜ ਸਵੇਰੇ ਮੈਨੂੰ ਪਤਾ ਲੱਗਿਆ ਜੀ।
ਕਿੰਨੇ ਵਜੇ ਕਿੰਨੇ ਵਜੇ ਟਾਈਮ?
ਸਵੇਰੇ ਨਹੀਂ ਆਰਡਰ ਤੁਹਾਨੂੰ ਅੱਜ ਆਇਆ?
ਸਾਢੇ ਨੌਂ ਵਜੇ ਉੱਥੇ ਦਫ਼ਤਰ 'ਚ ਕੰਮ ਸੀ, ਮੈਂ ਉੱਥੇ ਇੱਥੇ ਆ ਗਿਆ ਜੀ।
ਉਹ ਕਹਿੰਦਾ ਨੌਂ ਵਜੇ ਦਾ ਟਾਈਮ ਦਿੱਤਾ ਸੀ।
ਚਲੋ, ਉਹ ਕਦੋਂ ਟਾਈਮ ਮਿਲਿਆ ਅੱਜ ਦੀ ਡੇਟ ਹੁੰਦੀ ਹੈ, ਇਹ ਕੋਈ ਟਾਈਮ ਥੋੜਾ, ਕੋਈ ਦਫ਼ਤਰ 'ਚ ਹੋਰ ਵੀ ਕੰਮ ਹੈ, ਤਹਿਸੀਲਦਾਰ ਨੂੰ ਕੋਈ ਇੱਕ ਕੰਮ ਹੈ।
ਸਰ, ਉਹ ਕਹਿ ਰਹੇ
ਬਿਲਕੁਲ।
ਹੋਈ ਕਿਵੇਂ ਹੈਗੀ ਇੱਥੇ? ਜੇ ਲੋਕਾਂ ਦੇ ਥੜੇ ਬਣੇ ਐ ਜਾਂ ਗ੍ਰਿਲਾਂ ਲੱਗੀਆਂ, ਉਹ ਇੱਕ ਦਿਨ ਚ ਨਹੀਂ ਲੱਗੀਆਂ, ਪਿਛਲੇ ਪੰਦਰਾਂ ਸਾਲ ਚ ਲੱਗੀਆਂ। ਇਹਨਾਂ ਦੇ ਐਕਸੀਐਨਾਂ ਨੇ ਇਹਨਾਂ ਦੇ ਐਕਸੀਐਨ, ਇਹਨਾਂ ਦੇ ਐਸਡੀਓ, ਇਹਨਾਂ ਦੇ ਜੀਏ ਨੇ ਪੈਸੇ ਲੈ ਲੈ ਕੇ ਇੱਥੇ ਸਾਰੀ ਇੰਕਰੋਚਮੈਂਟ ਕਰਾਈ ਹੈ ਤੇ ਅੱਜ ਲੋਕਾਂ ਦਾ ਨੁਕਸਾਨ ਕਰਨ ਦੇ ਆ ਕੇ ਤੇ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ ਹੈਗੀ ਹੈ।
ਸਾਹਮਣੇ ਵੇਖ ਕੇ ਬੋਲੀ।
ਕਿੰਨੇ ਪੈਸੇ ਲਿੱਤੇ ਜੀ?
ਸਾਰੇ ਪੈਸੇ ਲੈਂਦੇ ਨੇ, ਕੌਣ ਪੈਸੇ ਨਹੀਂ ਲੈਂਦਾ ਜੀ? ਇੱਥੇ ਤਾਂ ਤੁਸੀਂ ਇੰਪਰੂਵਮੈਂਟ ਟਰਸਟ ਦੇ ਵਿੱਚ ਕੋਈ ਕਲੀਅਰੈਂਸ ਦਾ ਸਰਟੀਫਿਕੇਟ ਲੈਣ ਜਾਓ ਜਾਂ ਆਪਣੀ ਰਜਿਸਟਰੀ ਕਰਾਉਣ ਜਾਓ ਤਾਂ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਇੰਨੇ ਥੜੇ ਲੱਗੇ, ਇਹ ਹਾਈ ਕੋਰਟ ਜਵਾਬ ਦੇ ਦੇਣਗੇ? ਲੋਕਾਂ ਦਾ ਇਹਨਾਂ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਸਰ?
ਕਿੱਥੇ? ਹਾਂਜੀ, ਮੈਂ ਇੱਥੋਂ ਦਾ ਰਹਿਣ ਵਾਲਾ ਜੀ।
ਜੀ ਜੀ।
ਸਰ, ਕਿੰਨੇ ਕਿੰਨੇ ਪੈਸੇ ਲਿੱਤੇ ਗਏ ਜੀ ਇੱਕ ਥੜੇ ਦੇ?
ਸਰ, ਕੁਝ ਨਹੀਂ ਕਹਿ ਸਕਦੇ ਜੀ, ਜਿਹਦਾ ਜਿੱਥੇ ਵਾਹ ਚੱਲਿਆ, ਕੋਈ ਪੰਜ ਸੌ ਲੈ ਗਿਆ, ਕੋਈ ਹਜ਼ਾਰ ਲੈ ਗਿਆ, ਕੋਈ ਦਸ ਹਜ਼ਾਰ ਲੈ ਗਿਆ।
ਕਿੰਨੇ ਕਿੰਨੇ ਗੱਜ ਸਰ ਜਗ੍ਹਾ ਮਲੀ ਹੋਈ ਲੋਕਾਂ ਨੇ?
ਬੜੀ ਬੜੀ ਮੱਲੀ ਭਾਜੀ, ਜਿੰਨੀ ਥੋੜਾ ਪਿੱਛੇ ਅ, ਤੁਸੀਂ ਜਿੰਨੀ ਜਿੰਨਾ ਬੰਦੇ ਦਾ ਪਲਾਟ ਹੈਗਾ ਵੇ, ਉਸ ਤੋਂ ਘੱਟੋ ਘੱਟ ਪੱਚੀ ਪਰਸੈਂਟ ਜਗ੍ਹਾ ਹਰ ਕਿਸੇ ਨੇ ਮੱਲ ਰੱਖੀ ਹੋਈ ਹੈ।
ਤਾਂ ਲੱਗਦਾ ਕਿ ਨਜਾਇਜ਼?
ਨਹੀਂ ਹੈਗੀ, ਨਜਾਇਜ਼ ਹੈਗੀ ਹੈ, ਪਰ ਅਗਰ ਇੱਕ ਪਹਿਲੀ ਕਾਰਵਾਈ ਤੇ ਰੋਕ ਦਿੱਤਾ ਜਾਂਦਾ ਤੇ ਇੰਨੇ ਲੋਕਾਂ ਦੇ ਉੱਪਰ ਨੁਕਸਾਨ ਹੀ ਨਹੀਂ ਹੋਣਾ ਸੀਗਾ।
ਮਤਲਬ ਕਿ ਤੁਹਾਡਾ ਕਹਿਣਾ ਵਾ ਕਿ ਪ੍ਰਸ਼ਾਸਨ ਦਾ ਇਹੋ ਕਸੂਰ ਕਿ ਪਹਿਲੇ ਨਹੀਂ ਰੋਕਿਆ।
ਬਿਲਕੁਲ ਨਹੀਂ ਰੋਕਿਆ ਤੇ ਬਾਅਦ ਚ ਬੜਾਵੇ ਦਿੱਤੇ ਇਸ ਚੀਜ਼ ਨੂੰ ਕਿ ਭਈ ਇਹ ਵੱਧਦੀ ਜਾਵੇਗੀ, ਲੋਕਾਂ ਨੇ ਇੱਕ ਦੂਜੇ ਨਾਲ ਵੇਖ ਵੇਖ ਕੇ ਵਧਾਏ। ਅੱਜ ਵੀ ਤੁਸੀਂ ਜਾਓਗੇ, ਕਈ ਪੁਲਿਸ ਵਾਲੇ ਬੜੇ ਵੱਡੇ ਵੱਡੇ ਅਫਸਰ ਹੈਗੇ ਨੇ ਜਾਂ ਕਈ ਇੰਪਰੂਵਮੈਂਟ ਦੇ, ਇਹਨਾਂ ਦੇ ਆਪਣੇ ਐਕਸੀਅਨ ਦੀ ਇੱਥੇ ਬਿਲਡਿੰਗ ਹੈਗੀ ਐਸਸੀਓ ਦੀ, ਜਿਹੜਾ ਕਿ ਪੂਰਾ ਛੱਜਾ ਹੀ ਵਧਾ ਕੇ ਰੱਖਿਆ ਹੋਇਆ, ਉਹਦੀ ਕੋਈ ਕਾਰਵਾਈ ਕਰੋਗੇ ਉੱਤੇ?
ਅੱਛਾ ਸਰ, ਈਟੀਓ ਜਿਹੜੇ ਮੰਤਰੀ ਨੇ ਉਹਨਾਂ ਦੇ ਵੀ ਘਰ ਇੱਥੇ ਆ ਤੇ ਉਹਨਾਂ ਵੱਲੋਂ ਵੀ ਕਾਫੀ ਵੱਡਾ ਉਹਨਾਂ ਨੇ।
ਈਟੀਓ ਸਾਹਿਬ ਤੇ ਚਲੋ ਹੁਣੇ ਸਾਲ ਡੇਢ ਸਾਲ ਹੋਏ ਇੱਥੇ ਆਏ, ਜਦੋਂ ਇਲੈਕਸ਼ਨ ਤੋਂ ਬਾਅਦ ਆਏ ਆ, ਉਸ ਤੋਂ ਪਹਿਲੇ ਤੇ ਆਏ ਨਹੀਂ ਸੀਗੇ। ਈਟੀਓ ਸਾਹਿਬ ਦਾ ਨਹੀਂ ਕੁਝ ਕਹਿ ਸਕਦੇ।
ਪੰਜਾਬ ਸਰਕਾਰ ਕਹਿ ਰਹੀ ਹੈ ਜੀ ਰਿਸ਼ਵਤ ਖਤਮ ਕੀਤੀ ਗਈ ਇੱਕ ਸਾਈਡ।
ਕੋਈ ਰਿਸ਼ਵਤ ਖਤਮ ਨਹੀਂ ਹੋਈ ਭਾਜੀ, ਖੁੱਲੇ ਮਹਿਕਮਿਆਂ 'ਚ ਫੀਸ ਚੱਲਦੀ ਹੈ। ਹੁਣ ਬਸ ਇਹ ਪੈਸੇ ਲੈਣ ਦਾ ਜਿਹੜਾ ਤਰੀਕਾ ਬਦਲ ਦਿੱਤਾ ਗਿਆ, ਵਿਚੋਲੀਆਂ ਦੇ ਥਰੂ ਲਿੱਤਾ ਜਾਂਦਾ ਸਾਰਾ।
ਕਿਹੜੀ ਬਿਲਡਿੰਗ ਹੈ ਜਿਹੜੀ ਅਧਿਕਾਰੀ ਤੁਸੀਂ ਕਹਿ ਰਹੇ ਹੋ?
ਤੁਸੀਂ ਆਪ ਜਾ ਕੇ ਦੇਖੋ ਭਾਜੀ, ਤੁਹਾਨੂੰ ਆਪਣੇ ਆਪ ਬਿਲਡਿੰਗ ਦਾ ਨਾਂ ਨਹੀਂ ਪਤਾ, ਤੁਸੀਂ ਆਪ ਦੇਖ ਲਓ ਭਾਜੀ।
ਨਾਂ ਕੀ ਬਿਲਡਿੰਗ ਦਾ? ਬਿਲਡਿੰਗ ਨਾਂ?
ਤੁਸੀਂ ਇਹ ਦੇਖ ਲਓ ਕਿ home stay home stay ਪੰਜਾਬ ਗਵਰਨਮੈਂਟ ਦੀ ਟੂਰਿਜ਼ਮ ਡਿਪਾਰਟਮੈਂਟ ਦੇ ਹੋਮ ਸਟੇ ਹੁੰਦੇ ਕੀ ਇਹ ਕਮਰਸ਼ੀਅਲ ਸਾਈਟਾਂ ਤੇ ਹੋਮ ਸਟੇ ਖੋਲ ਸਕਦੇ?
ਉਹਦਾ ਨਾਂ ਦੱਸ।
ਉਹ ਸਾਹਮਣੇ ਹੋਮ ਸਟੇ ਦਾ ਬੋਰਡ ਲੱਗਾ, ਉੱਥੇ ਜਾ ਕੇ ਦੇਖ ਲਓ ਤੁਸੀਂ। ਇਹ ਇਹਨਾਂ ਦੀ ਇਹਨਾਂ ਦੀ ਮਨਜ਼ੂਰੀ ਨਾਲ ਹੀ ਹੋ ਰਿਹਾ ਨਾ।
ਖੈਰ ਦੇਖਿਆ ਜਾਵੇ ਤਾਂ ਨਜਾਇਜ਼ ਕਬਜ਼ਿਆਂ ਦੇ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਖਾਸ ਕਰਕੇ ਦੇਖਿਆ ਜਾਂਦਾ ਕਿ ਸੜਕ ਦੇ ਕਿਨਾਰਿਆਂ ਦੇ ਉੱਤੇ ਵੀ ਨਜਾਇਜ਼ ਤੌਰ ਤੇ ਕਬਜ਼ੇ ਕਰਕੇ ਖੋਖੇ ਖੋਲੇ ਜਾਂਦੇ ਨੇ ਜਾਂ ਫਿਰ ਹੋਰ ਲੋਕਾਂ ਦੇ ਜਿਹੜੇ ਲੰਘਣ ਵਾਸਤੇ ਰਾਹ ਬਣੇ ਹੁੰਦੇ ਨੇ, ਉੱਥੇ ਅਜਿਹੇ ਕਬਜ਼ਿਆਂ ਕਰਕੇ ਜਗ੍ਹਾ ਘੱਟ ਰਹਿਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਤੇ ਕਈ ਵਾਰ ਹਾਦਸੇ ਦਾ ਸ਼ਿਕਾਰ ਵੀ ਹੋ ਜਾਂਦੇ ਨੇ। Bureau report, Akhandlok.